ਦੋਸਤੋ, ਇਸ ਟਾਈਮ ਸਰਦੀ ਬਹੁਤ ਜ਼ਿਆਦਾ ਹੋ ਚੁੱਕੀ ਹੈ ਤੇ ਤੁਹਾਨੂੰ ਪਤਾ ਹੀ ਹੈ ਕਿ ਜੋ ਪਹਾੜੀ ਏਰੀਆ ਹੁੰਦਾ, ਜਿੱਥੇ -30 ਡਿਗਰੀ ਤੱਕ ਵੀ ਮਤਲਬ ਕਿ ਮੌਸਮ ਹੁੰਦਾ ਆ, ਉੱਥੇ ਉਹ ਲੋਕ ਸਰਵਾਈਵ ਕਿੱਦਾਂ ਕਰਦੇ ਆ, ਉਹ ਤੁਹਾਨੂੰ ਦੱਸਣਾ ਬਹੁਤ ਜ਼ਰੂਰੀ ਹੈ। ਕਿਉਂਕਿ ਜਿੰਨੀ ਮਰਜ਼ੀ ਸਰਦੀ ਹੋਵੇ, ਜੇ ਤੁਸੀਂ ਦਿਨ ਦੇ ਵਿੱਚ ਇਹ 5 ਤੋਂ 7 ਮਿੰਟ ਕਰੋਗੇ ਨਾ ਆਸਨ, ਤੇ ਸਮਝ ਲਓ ਕਿ ਤੁਹਾਨੂੰ ਸਰਦੀ ਬਿਲਕੁਲ ਨਹੀਂ ਲੱਗੇਗੀ। ਹੁਣ ਆਜੋ ਦੱਸਦੇ ਆਂ ਵੀ ਆਪਾਂ ਕਰਨਾ ਕੀ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਪਹਾੜੀ ਏਰੀਆ ਦੇ ਵਿੱਚ ਜਿਹੜੇ ਸਾਧੂ ਵੀ ਰਹਿੰਦੇ ਆ, ਉਹ ਵੀ ਇਹ ਆਸਨ ਜ਼ਰੂਰ ਕਰਦੇ ਆ। ਉਹ ਭਾਵੇਂ ਨਾਂਗੇ ਸਾਧੂ ਹੁੰਦੇ ਆ, ਚਾਹੇ ਜਿਹੜੇ ਵੀ ਹੁੰਦੇ ਆ, ਔਰ ਸਰਵਾਈਵ ਦੇਖੋ ਕਿਹੜੇ ਤਰੀਕੇ ਨਾਲ ਕਰਦੇ, ਕਿੰਨੀ ਹਿੰਮਤ ਹੁੰਦੀ ਹੈ ਉਹਨਾਂ ਦੇ ਵਿੱਚ। ਤੇ ਆਓ ਤੁਹਾਨੂੰ ਦੱਸਦੇ ਆ। ਤੁਸੀਂ ਕੀ ਕਰਨਾ, ਆਪਣਾ ਖੱਬਾ ਹੱਥ ਜਾਂ ਆਹ ਦੋ ਉਂਗਲਾਂ ਜਿਹੜੀਆਂ ਆ, ਇਹਨਾਂ ਉਂਗਲਾਂ ਨੂੰ ਇਦਾਂ ਇਕੱਠੇ ਕਰ ਲੈਣਾ। ਉਸ ਤੋਂ ਬਾਅਦ ਵਿੱਚ ਤੁਸੀਂ ਆਹ ਚੀਜ਼ ਜਿਹੜੀ ਹੈ ਨੱਕ ਤੇ ਲਾ ਕੇ ਰੱਖਣੀ ਹੈ ਤੇ ਇਹਨਾਂ ਸਾਹ ਲੈਣਾ ਲੰਬਾ। 2-3 ਸੈਕਿੰਡ ਸਿਰਫ ਅੰਦਰ ਸਾਹ ਰੱਖਣਾ ਤੇ ਉਸ ਨੂੰ ਫਿਰ ਅਸੀਂ ਉਸੇ ਹੀ ਰਸਤੇ ਰਾਹੀਂ ਸੱਜੇ ਨੱਕ ਨਾਲ ਹੀ ਲੈਣਾ ਤੇ ਸੱਜੇ ਨਾਲ ਹੀ ਬਾਹਰ ਕੱਢ ਦੇਣਾ। ਇਹ ਇੱਕ ਇਸ ਤਰ੍ਹਾਂ ਦਾ ਆਸਨ ਆ ਕਿ ਜਿਹੜਾ ਤੁਹਾਨੂੰ ਜਿੰਨੀ ਵੀ ਮਰਜ਼ੀ ਸਰਦੀ ਹੋਵੇ, ਜੇ ਤੁਸੀਂ ਇੱਕ ਦਿਨ ਦੇ ਵਿੱਚ 5 ਮਿੰਟ ਇੱਕ ਟਾਈਮ ਕਰ ਲੈਂਦੇ ਹੋ, 5 ਮਿੰਟ ਸ਼ਾਮ ਦੇ ਟਾਈਮ ਕਰ ਲੈਂਦੇ ਹੋ, ਤੇ ਤੁਹਾਨੂੰ ਜਿਹੜੀ ਸਰਦੀ ਹੈ ਨਾ, ਇਹ ਬਿਲਕੁਲ ਮਤਲਬ ਤੁਸੀਂ ਜਿਵੇਂ ਕਹਿ ਦਿੰਦੇ ਆ ਵੀ ਧੁੰਦ 'ਚ ਬਾਹਰ ਨਹੀਂ ਨਿਕਲਦੇ ਆਪਾਂ, ਸਰਦੀ ਲੱਗਦੀ ਹੈ ਬਹੁਤ ਜ਼ਿਆਦੀ, ਤੇ ਇਹ ਆਸਨ ਕਰਨ ਨਾਲ ਤੁਹਾਨੂੰ ਜਿਹੜੀ ਹੈ ਨਾ ਇੰਨੀ ਸਰਦੀ ਨਹੀਂ ਲੱਗੇਗੀ। ਕਿਉਂਕਿ ਮਾਈਨਸ ਤੁਹਾਨੂੰ ਦੱਸ ਰਿਹਾ ਵੀ 30 ਡਿਗਰੀ ਦੇ ਵਿੱਚ ਵੀ ਜਿਹੜੇ ਉਹ ਲੋਕ ਉੱਥੇ ਰਹਿੰਦੇ ਆ, ਉਹਨਾਂ ਨੂੰ ਇਹ ਚੀਜ਼ਾਂ ਸਾਰੀਆਂ ਕਰਨੀਆਂ ਪੈਂਦੀਆਂ। ਕੁਝ ਆਪਣੇ ਫੌਜੀ ਵੀਰ ਵੀ ਆ ਜਿਹੜੇ ਰਹਿੰਦੇ ਆ ਤੇ ਉਹਨਾਂ ਨੂੰ ਵੀ ਇਹ ਕਰਨੀਆਂ ਪੈਂਦੀਆਂ। ਪਰ ਤੁਸੀਂ ਕਰਨਾ ਇਦਾਂ ਹੀ ਆ ਵੀ ਆਹ ਜਿਹੜੀਆਂ ਦੋ ਉਂਗਲਾਂ ਨਾ, ਇਹਨਾਂ ਨੂੰ ਇੱਥੇ ਨਾਲ ਲਾ ਕੇ ਰੱਖਣਾ ਇੱਥੇ। ਫਿਰ ਉਸ ਤੋਂ ਬਾਅਦ ਇਸ ਉਂਗਲ ਦੇ ਨਾਲ ਆਪਾਂ ਕੱਢਣਾ ਆ। ਤੇ ਇਹਦੇ ਨਾਲ ਕੀ ਹੈ ਕਿ ਤੁਹਾਨੂੰ ਇੱਕ ਤਾਂ ਸਰਦੀ ਨਹੀਂ ਲੱਗੂਗੀ, ਇੱਕ ਜਿਹੜੇ ਤੁਹਾਡੇ ਫੇਫੜੇ ਆ ਨਾ, ਇਹ ਵੀ ਇੱਕਦਮ ਖੁੱਲ੍ਹ ਜਾਣਗੇ। ਖੁੱਲ੍ਹਦੇ ਕਿੱਦਾਂ ਵਾ ਕਿ ਉਹ ਵੈਸੇ ਅਸੀਂ ਵੇਖੋ ਦਿਨ ਦੇ ਵਿੱਚ ਆਪਾਂ ਜਿਹੜਾ ਤੇ ਯੋਗ ਕਰਦਾ ਉਹ ਤੇ ਚਲੋ ਜੀ ਕਦੇ ਇਸ ਤਰ੍ਹਾਂ ਕਦੀ ਕਿਸ ਤਰ੍ਹਾਂ ਕਰਕੇ ਕਰਦਾ ਹੀ ਆ, ਪਰ ਜਦੋਂ ਆਪਾਂ ਨੂੰ ਲੱਗ ਰਿਹਾ ਕਿ ਹੁਣ 3-4 ਮਹੀਨੇ ਆਪਣੇ ਕੋਲ ਸਰਦੀ ਦੇ ਹੈਗੇ ਆ, ਆਪਾਂ ਸੋਚਦੇ ਆ ਵੀ ਆਪਾਂ ਨੂੰ ਸਰਦੀ ਨਾ ਲੱਗੇ, ਉਹਦੇ ਕਰਕੇ ਇਹ ਆਸਣ ਕਰਨਾ ਆਪਾਂ ਨੂੰ ਬਹੁਤ ਜ਼ਰੂਰੀ ਆ। ਤੇ ਜੇਕਰ ਆਪਾਂ ਜ਼ਰੂਰੀ ਕਰ ਲੈਂਦੇ ਆ ਤੇ ਦੋਸਤੋ ਤੁਹਾਨੂੰ ਪਤਾ ਵੀ ਆਪਾਂ ਨੂੰ ਮੁੜ ਕੇ ਠੰਡ ਨਹੀਂ ਲੱਗੇਗੀ। ਸੋ ਅੱਗੇ ਵਾਸਤੇ ਵੀਡੀਓ ਦੇਖਣ ਲਈ ਫੋਲੋ ਕਰ ਲਿਓ, YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਧੰਨਵਾਦ।